ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। GST ਦੇ 8 ਸਾਲ ਪੂਰੇ ਹੋ ਚੁੱਕੇ ਨੇ। ਜੀ ਹਾਂ, ਮੋਦੀ ਸਰਕਾਰ ਦੀ ਲੈਂਡਮਾਰਕ ਟੈਕਸ ਨੇ ਭਾਰਤ ਦਾ ਨਕਸ਼ਾ ਹੀ ਜਿਹੜਾ ਕਿ ਬਦਲ ਕੇ ਰੱਖ ਦਿੱਤਾ ਹੈ। ਭਾਰਤ ਦੇ ਵਿੱਚ ਵਨ ਨੇਸ਼ਨ ਵਨ ਟੈਕਸ ਦੀ ਸੋਚ ਹੇਠ 1 ਜੁਲਾਈ 2017 ਨੂੰ ਲਾਗੂ ਕੀਤੀ ਗਈ GST ਨੂੰ ਹੁਣ 8 ਸਾਲ ਪੂਰੇ ਹੋ ਚੁੱਕੇ ਨੇ। ਜੀ ਹਾਂ, ਇਹ ਰਿਫਾਰਮ ਦੇਸ਼ ਨੂੰ ਇੱਕ ਸਾਂਝਾ ਤੇ ਏਕਰੂਪ ਮਾਰਕੀਟ ਬਣਾਉਣ ਵੱਲ ਲੈ ਗਿਆ ਤੇ ਜਿੱਥੇ ਉਤਪਾਦਨ ਤੋਂ ਲੈ ਕੇ ਉਪਭੋਗ ਤੱਕ ਹਰ ਪੜਾਅ ਤੇ ਦਿੱਤੇ ਗਏ ਟੈਕਸ ਦਾ ਲਾਭ ਅਗਲੇ ਪੜਾਅ ਤੇ ਮਿਲਦਾ ਹੈ। GST ਲਾਗੂ ਹੋਣ ਤੋਂ ਬਾਅਦ ਟੈਕਸ ਪ੍ਰਣਾਲੀ ਵਿੱਚ ਬਹੁਤ ਸੁਧਾਰ ਆਏ ਨੇ। ਦੱਸ ਦਿੰਦੇ ਹਾਂ ਕਿ ਮਈ 2025 ਵਿੱਚ 2.01 ਲੱਖ ਕਰੋੜ ਅਤੇ ਅਪ੍ਰੈਲ 2025 ਵਿੱਚ 2.37 ਲੱਖ ਕਰੋੜ ਦੀ ਰਿਕਾਰਡ ਟੈਕਸ ਵਸੂਲੀ ਦਰਜ ਕੀਤੀ ਗਈ ਹੈ। ਸਾਲ 2024-25 ਦੇ ਵਿੱਚ ਮਾਸਿਕ ਔਸਤ ਵਸੂਲੀ 1.84 ਲੱਖ ਕਰੋੜ ਰਹੀ, ਜੋ ਕਿ ਪਿਛਲੇ ਸਾਲਾਂ ਨਾਲੋਂ ਕਾਫੀ ਵੱਧ ਹੈ। ਇਹ ਨੰਬਰ ਸਿਰਫ ਆਮਦਨ ਨਹੀਂ, ਸਗੋਂ ਲੋਕਾਂ ਦੀ ਭਰੋਸੇਯੋਗ ਭਾਗੀਦਾਰੀ ਵੀ ਦਰਸਾਉਂਦੀ ਹੈ। GST ਰਾਹੀਂ ਆਮ ਜਨਤਾ ਨੂੰ ਸਿੱਧਾ ਲਾਭ ਮਿਲਿਆ। ਅਫੋਰਡੇਬਲ ਹਾਊਸਿੰਗ ਤੇ ਟੈਕਸ ਸਿਰਫ 1% ਕਰ ਦਿੱਤਾ ਗਿਆ। ਸੈਨੇਟਰੀ ਪੈਡ ਤੇ GST ਹੁਣ 0% ਹੈ। ਸਸਤੀਆਂ ਮੂਵੀ ਟਿਕਟਾਂ, ਧਾਰਮਿਕ ਯਾਤਰਾਵਾਂ ਅਤੇ ਜਨ ਧਨ ਖਾਤਿਆਂ ਵਾਂਗ ਸੇਵਾਵਾਂ ਤੇ ਟੈਕਸ ਘਟਾ ਕੇ ਸਰਕਾਰ ਨੇ ਮੱਧ ਵਰਗੀ ਤੇ ਗਰੀਬ ਵਰਗ ਵਾਸਤੇ ਇਹ ਰਿਫਾਰਮ ਹਮਦਰਦੀ ਵਾਲਾ ਬਣਾਇਆ ਹੈ। ਬਿਜ਼ਨਸ ਦੇ ਲਈ ਈ-ਵੇ ਬਿੱਲ ਤੇ ਈ-ਇਨਵੋਇਸਿੰਗ ਵਰਗੀਆਂ ਨਵੀਆਂ ਤਕਨੀਕੀ ਵਿਧੀਆਂ ਰਾਹੀਂ ਲੁੱਟ, ਚੋਰੀ ਤੇ ਟੈਕਸ ਚੋਰੀ ਉੱਤੇ ਨਕੇਲ ਕੱਸੀ ਗਈ ਹੈ। ਇੱਕੋ ਵੇਲੇ 495 ਤੋਂ ਘਟਾ ਕੇ 12 ਤੱਕ ਫਾਰਮ ਲਿਆਉਣ ਨਾਲ ਕਾਰੋਬਾਰ ਕਰਨਾ ਵੀ ਆਸਾਨ ਬਣਿਆ। GST council ਦੇ ਵਿੱਚ ਰਾਜਾਂ ਨੂੰ 2 ਤੋਂ 3 ਅਤੇ ਕੇਂਦਰ ਨੂੰ 1 ਤੋਂ 3 ਵੋਟ ਮਿਲਦੇ ਨੇ ਤੇ ਅਕਸਰ ਸਹਿਮਤੀ ਨਾਲ ਫੈਸਲੇ ਕੀਤੇ ਜਾਂਦੇ ਨੇ। ਦੱਸ ਦਿੰਦੇ ਹਾਂ ਕਿ ਇਹ ਭਾਰਤੀ ਸੰਘਵਾਦ ਦੀ ਇੱਕ ਵਧੀਆ ਮਿਸਾਲ ਹੈ। GST ਨੇ ਦੇਸ਼ ਦੇ ਵਿੱਚ ਅਣਗਿਣਤ ਛੋਟੇ-ਛੋਟੇ ਬਦਲਾਅ ਜਿਹੜੇ ਕਿ ਕੀਤੇ ਨੇ, ਜਿਵੇਂ ਕਿ ਰੋਡ ਟੈਕਸਾਂ ਦੀ ਖਤਮੀ, ਟਰੱਕਾਂ ਦੀ ਆਵਾਜਾਈ ਦੇ ਵਿੱਚ ਤੇਜ਼ੀ, ਨਿਰਯਾਤਕਾਰਾਂ ਲਈ ਵਧੀਆ ਵਾਤਾਵਰਣ ਅਤੇ ਉਪਭੋਗਤਾਵਾਦੀ ਸਪਸ਼ਟਤਾ। ਸਭ ਤੋਂ ਵਧੀਆ ਗੱਲ ਹੈ ਕਿ ਹੁਣ ਉਤਪਾਦ ਤੇ ਲੱਗਣ ਵਾਲਾ ਟੈਕਸ ਸਿੱਧਾ ਉਤਪਾਦ ਤੇ ਹੀ ਦਰਸਾਇਆ ਜਾਂਦਾ ਹੈ, ਕੋਈ ਲੁਕਿਆ ਹੋਇਆ ਟੈਕਸ ਨਹੀਂ ਹੁੰਦਾ। ਆਖਿਰ ਦੇ ਵਿੱਚ GST ਸਿਰਫ ਇੱਕ ਟੈਕਸ ਰਿਫਾਰਮ ਨਹੀਂ, ਸਗੋਂ ਭਾਰਤ ਦੀ ਆਰਥਿਕਤਾ ਵਿੱਚ ਇੱਕ ਇਤਿਹਾਸਕ ਮੋੜ ਹੈ, ਜਿਸ ਨੇ ਦੇਸ਼ ਨੂੰ ਇਕਜੁੱਟ ਮਾਰਕੀਟ ਅਤੇ ਨਵੇਂ ਭਰੋਸੇ ਵਾਲੀ ਰਾਹ ਤੇ ਲਿਆਂਦਾ ਹੈ। ਤਾਂ ਬਿਲਕੁਲ ਮੋਦੀ ਸਰਕਾਰ ਨੇ ਲੈਂਡਮਾਰਕ ਟੈਕਸ ਨੇ ਜਿਹੜੀ ਕਿ ਭਾਰਤ ਦੀ ਤਸਵੀਰ ਬਦਲ ਦਿੱਤੀ ਹੈ।